ਅੰਮ੍ਰਿਤ ਵੇਲਾ ਸੀ, ਠੀਕ ਹੋ, ਪਹਿਲੋਂ ਤਾਂ ਸਾਰੇ ਮਨ ਦੇ ਵਿਚਾਰ ਬੰਦ ਕਰੋ, ਫਿਰ ਕੋ ਝੋਲੀ 'ਚ ਪਊ। ਬੜੀ ਵਾਰ ਸਤਸੰਗਤ ਵਿੱਚ ਆਏ ਹੋ, ਦੁੱਖ ਰੋਗ ਸੰਤਾਪ ਉਤਰੇ ਲਿਖਿਆ, ਗਲੋਂ ਲੱਥ ਗਏ, ਉਤਰ ਗਏ ਦੁੱਖ ਰੋਗ ਤੇ ਸੰਤਾਪ। ਕਦੋਂ ਸੁਣੀ? ਇੰਨੀ ਵਾਰ ਸੁਣੀ ਜੇ, ਇੰਨੇ ਇੰਨੇ ਚਿਰ ਤੋਂ ਕਥਾ ਕੀਰਤਨ ਸੁਣਦੇ ਹੋ, ਘਰ 'ਚ ਕਲੇਸ਼ ਕਿਉਂ ਨੇ, ਪਰੇਸ਼ਾਨ ਕਿਉਂ ਜੇ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੁੰਦਿਆਂ ਇਹ ਸੰਸਾਰ ਦੁਖੀ ਕਿਉਂ ਆ? ਆਖੋ ਵਾਹਿਗੁਰੂ। ਸੁਣਿਆ ਨਹੀਂ ਗੁਰੂ ਦੀ ਗੱਲ ਨੂੰ, ਇਹਨਾਂ ਲੋਕਾਂ ਨੇ ਸੁਣਿਆ ਨਹੀਂ। ਜੇ ਸੁਣ ਜਾਂਦੇ, ਸੁਣਿਆ ਸਤ ਗਿਆਨ, ਸੁਣਿਆ ਸੁਣਿਆ ਅੱਠ ਸਠ ਕਾ। ਇਹ ਤਾਂ ਕਹਿੰਦੇ ਸੀ ਕੋਈ ਗ੍ਰੰਥ ਪੜ੍ਹਨਾ ਹੀ ਨਹੀਂ ਪੈਣਾ, ਗੁਰੂ ਦੀ ਗੱਲ ਸੁਣ ਲਈਏ ਤੇ ਗੁਰੂ ਦੀ ਕੋਈ ਗ੍ਰੰਥ ਪੜ੍ਹਨ ਦੀ ਜ਼ਰੂਰਤ ਨਹੀਂ। ਜਿਹਨਾਂ ਆਪਣੇ ਗੁਰੂ ਦੀ ਗੱਲ ਸੁਣ ਲਈ। ਆਹ ਜਿਹੜੀ ਧੀਓ ਧਿਆਨ ਦਿਓ, ਆਹ ਜਿਹੜੀ ਖੋਪਰੀ ਹੈ ਨਾ ਸਾਡੀ, ਇੱਥੇ ਮੱਤ ਦਾ ਟਿਕਾਣਾ ਹੈ। ਆਖੋ ਵਾਹਿਗੁਰੂ। ਇਹਦੇ ਵਿੱਚ ਗੰਦ ਭਰਿਆ ਹੈ, ਈਰਖਾ ਦਾ, ਦਵੈਤ ਦਾ। ਇੱਕ ਦੂਸਰੇ ਪ੍ਰਤੀ ਦਰਾਣੀ ਤੇ ਜਠਾਣੀ ਈਰਖਾ ਪਾਲ ਕੇ ਬੈਠੀਆਂ। ਸੱਸ ਤੇ ਨੂੰਹ ਦਾ ਅੰਦਰ ਈਰਖਾ ਦਾ ਭੰਡਾਰ ਬਣਿਆ ਸਿਰ। ਮੇਰਾ ਗੁਰੂ ਨਾਨਕ ਕਹਿੰਦਾ, ਮੈਂ ਤੇਰੇ ਇਸ ਭਾਂਡੇ ਵਿੱਚ ਰਤਨ ਭਰ ਸਕਦਾ, ਮੈਂ ਤੇਰੇ ਇਸ ਭਾਂਡੇ ਵਿੱਚ ਜਵਾਹਰ ਭਰ ਸਕਦਾ। ਮਹਾਰਾਜ ਮੈਨੂੰ ਕਰਨਾ ਕੀ ਪਊਗਾ ਵੀ ਇੱਥੋਂ ਤੁਸੀਂ ਗੰਦ ਕੱਢ ਕੇ ਹੀਰੇ ਭਰ ਦਿਓ। ਕਹਿੰਦੇ ਗੁਰੂ ਦੀ ਗੱਲ ਸੁਣ ਲਾ ਬਸ। ਮੱਤ ਵਿੱਚ ਬੋਲੋ ਬੋਲੋ, ਮੱਤ ਵਿੱਚ ਜੇ ਇੱਕ ਸਿੱਖਿਆ ਸੁਣ ਲਾ, ਇੱਕ ਸੁਣ ਲਾ, ਬਹੁਤਾ ਨਹੀਂ, ਬਹੁਤਾ ਨਾ, ਬਹੁਤੇ ਲੰਮੇ ਚੌੜੇ ਨਾ ਚੱਕਰ ਚ ਪਏ, ਇੱਕ ਗੱਲ ਸੁਣ ਲਾ। ਮਹਾਰਾਜ ਉਹ ਕਿਹੜੀ? ਮਿਥਿਆ ਨਹੀਂ, ਝੂਠ ਬੋਲਣਾ ਛੱਡ ਦੇ। ਮੈਂ ਕੀ ਕਿਹਾ ਜੀ? ਇਸ ਤਰ੍ਹਾਂ ਬੈਠੋ ਮਰਦਾਂ ਨੂੰ ਤੇ ਗੱਲ ਨੂੰ ਸੁਣੋ ਤੇ ਸਮਝੋ। ਇੱਕ ਸੁਣ ਲਾ, ਇੱਕ ਮੰਨ ਲਾ, ਉਹ ਕਿਹੜੀ? ਬੋਲੋ, ਝੂਠ ਬੋਲਣਾ ਛੱਡ ਦੇ।
ਸ਼ੁਰੂਆਤ ਹੋ ਗਈ। ਤੇਰੀ ਜ਼ਿੰਦਗੀ 'ਚ ਰੱਬ ਦੇ ਆਉਣ ਦੀਆਂ ਫੁਹਾਰਾਂ ਪੈ ਗਈਆਂ। ਰੱਬ ਆਊਗਾ ਤੇਰੀ ਜ਼ਿੰਦਗੀ 'ਚ। ਰੱਬ ਆਉਂਦਾ ਹੀ ਉੱਥੇ ਜਿੱਥੇ ਸੱਚ ਆ। ਸੱਚ ਥਾਨ ਸੱਚ ਬੈਠਕਾ ਸੱਚ ਸੁਆਉ ਬਣਾਇਆ। ਸੱਚੇ ਥਾਨ ਤੇ ਤੇ ਵਾਹਿਗੁਰੂ ਆਉਂਦਾ ਹੈ, ਸੱਚੇ ਹਿਰਦੇ ਵਿੱਚ ਤੇ ਵਾਹਿਗੁਰੂ ਆਉਂਦਾ ਹੈ। ਸਾਡੀ ਜ਼ਿੰਦਗੀ 'ਚ ਸੱਚ ਨਹੀਂ ਤੇ ਰੱਬ ਸਾਡੇ ਤੋਂ ਦੂਰ ਰਹਿ ਗਿਆ। ਰੱਬ ਦੂਰ ਨਹੀਂ ਸੀ, ਅੰਦਰ ਆਉਣਾ ਚਾਹੁੰਦਾ ਸੀ। ਆਖੋ ਵਾਹਿਗੁਰੂ। ਰੱਬ ਤੁਹਾਡੇ ਅੰਦਰ ਆਉਣਾ ਚਾਹੁੰਦਾ ਹੈ। ਕਿਹੜਾ ਬਾਪ ਆ ਜਿਹੜਾ ਪੁੱਤ ਦੇ ਘਰ ਨਹੀਂ ਆਉਣਾ ਚਾਹੁੰਦਾ? ਤੁਸੀਂ ਜਗ੍ਹਾ ਨਹੀਂ ਦੇ ਰਹੇ। ਇੱਕ ਗੱਲ ਸੁਣ ਲਓ, ਸੱਚ ਬੋਲਣਾ ਸ਼ੁਰੂ ਕਰ ਦਿਓ, ਝੂਠ ਛੱਡ ਦਿਓ, ਰੱਬ ਤੁਹਾਡੀ ਜ਼ਿੰਦਗੀ ਵਿੱਚ ਆਊਗਾ। ਆਖੋ ਵਾਹਿਗੁਰੂ। ਮੱਤ ਵਿੱਚ ਜੇ ਕਿਹੜੀ ਸੁਣੀ ਜੇ ਅੱਜ? ਬੋਲੋ, ਝੂਠ ਨਹੀਂ ਬੋਲਣਾ। ਬੋਲੋ ਨਾ, ਜਿੰਨੇ ਲਾਈਨ 'ਚ ਲੱਗੇ ਤੁਸੀਂ ਵੀ ਛੱਡ ਦੋਗੇ? ਛੱਡ ਦੋਗੇ? ਗੁਰੂ ਸਾਹਿਬ ਅੱਗੇ ਤਰਲਾ ਪਾਓ, ਗਰੀਬ ਨਵਾਜ ਮੇਰੇ ਗਲੋਂ ਝੂਠ ਲਾਹ ਦੇ। ਜਿਸ ਤਰ੍ਹਾਂ ਲੋਕੀ ਅਫੀਮ ਦਾ ਗੋਲਾ ਖਾਂਦੇ ਨੇ ਨਾ, ਝੂਠ ਬੋਲਣ ਵਾਲਿਆਂ ਨੂੰ ਝੂਠ ਦਾ ਨਸ਼ਾ ਹੈ। ਕੂੜ ਗਲੋਲਾ, ਇਹ ਜਿਹੜਾ ਅਮਲ ਹੈ ਨਾ, ਅਮਲ ਝੂਠ ਦਾ ਦਿੱਤਾ ਦੇਵਨਹਾਰ, ਝੂਠ ਦੀ ਬਿਮਾਰੀ ਲੱਗ ਗਈ। ਆਖਿਆ ਮਹਾਰਾਜ ਸੱਚਿਆਂ ਨੂੰ ਕੀ ਦਿੱਤਾ? ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ, ਅਮਲ ਦਿੱਤਾ ਅਮਲ। ਝੂਠ ਦੀ ਬਿਮਾਰੀ ਲਾਤੀ। ਜਾਓ ਮੇਰੇ ਤੋਂ ਦੂਰ ਰਹੋ, ਝੂਠ ਬੋਲੋ ਤੇ ਮੇਰੇ ਤੋਂ ਦੂਰ ਰਹੋ। ਮਹਾਰਾਜ ਜਿਨ੍ਹਾਂ ਨੂੰ ਤੂੰ ਕੋਲ ਲਿਆਇਆ ਉਹਨਾਂ ਨੂੰ ਵੀ ਕੋਈ ਨਸ਼ਾ ਦਿੱਤਾ ਹੈ? ਆਖੋ ਵਾਹਿਗੁਰੂ। ਕਹਿੰਦੇ ਸੱਚ ਮਿਲਿਆ ਤੇ ਨਾ ਸੋਫੀਆਂ, ਸੋਫੀਆਂ, ਸੋਫੀ ਜਿਹੜੇ ਕੋਈ ਉਹਨਾਂ ਨੂੰ ਕੀ ਕਹਿੰਦੇ ਹੋ? ਸਾਹਿਬ ਕਹਿੰਦੇ ਜਿਹੜੇ ਸੋਫੀ ਨੇ ਨਾ, ਜਿਹੜੇ ਕੋਈ ਨਸ਼ਾ ਨਹੀਂ ਕਰਦੇ, ਝੂਠ ਨਹੀਂ ਬੋਲਦੇ, ਉਹਨਾਂ ਨੂੰ ਉਹਨਾਂ ਨੂੰ ਝੂਠ ਖਾਣ ਨੂੰ ਦਿੱਤਾ ਹੈ, ਇਹਨਾਂ ਨੂੰ ਸੱਚ ਬੋਲਣ ਨੂੰ ਦਿੱਤਾ ਹੈ। ਉਹ ਝੂਠ ਬੋਲ ਕੇ ਰੱਬ ਤੋਂ ਦੂਰ ਹੋਈ ਜਾਂਦੇ, ਇਹ ਸੱਚ ਬੋਲ ਕੇ ਰੱਬ ਦੇ ਕੋਲ ਆਈ ਜਾਂਦੇ। ਸਾਹਿਬ ਕਹਿੰਦੇ ਨੇ ਤੂੰ ਤੇਰਾ ਮੈਂ ਆਹ ਜਿਹੜਾ ਭੰਡਾਰ ਆ ਭਰ ਦੇਣਾ ਹੀਰਿਆਂ ਤੇ ਮੋਤੀਆਂ ਨਾਲ, ਮੇਰੀ ਇਹ ਧੀਏ ਝੂਠ ਬੋਲਣਾ ਛੱਡ ਦੇ। ਛੱਡ ਨਹੀਂ ਸਕਦੇ। ਆਖੋ ਵਾਹਿਗੁਰੂ, ਗੱਜ ਕੇ ਬੋਲੋ। ਕਹੇ ਨਾਨਕ ਜਿਨ ਸੱਚ ਤਜਿਆ, ਸੱਚ ਤਜਿਆ, ਤਜਿਆ ਬਣੇ ਛੱਡਤਾ ਹੈ ਨਾ ਤੁਸਾਂ ਤੇ ਮੈਂ ਆ ਸੰਸਾਰ ਛੱਡਤਾ, ਲੀਡਰਾਂ ਛੱਡਤਾ, ਸੰਤਾਂ ਛੱਡਤਾ। ਆ ਕੌਣ ਹੈ ਬੱਚਾ ਬੋਲਦਾ ਇੱਥੇ? ਆਖੋ ਵਾਹਿਗੁਰੂ। ਸੰਤਾਂ, ਮਹੰਤਾਂ, ਰਾਗੀਆਂ, ਢਾਡੀਆਂ, ਪ੍ਰਚਾਰਕਾਂ, ਬਿਜ਼ਨਸਮੈਨਾਂ, ਸਾਰੀ ਦੁਨੀਆ ਨੇ ਸੱਚ ਛੱਡਤਾ।
ਕਹੇ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ। ਝੂਠ ਬੋਲਣ ਲੱਗ ਪਏ, ਸੱਚ ਛੱਡਤਾ। ਸਾਰੇ ਬੋਲਿਆ ਕਰੋ, ਸੱਚ ਛੱਡਤਾ। ਤਿਨੀ ਜਨਮ ਜੂਏ ਹਾਰਿਆ, ਤਿਨੀ ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੇ ਵਾਟ ਮਰੀਦਾ ਜੋਲੀਏ। ਜਿਹੜਾ ਰਸਤਾ ਗੁਰੂ ਨੇ ਦੱਸਿਆ ਸੀ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਮਿਥਿਆ ਨਹੀਂ ਰਸਨਾ ਪਰਸ। ਆਹ ਜਿਹੜੀ ਤੇਰੀ ਰਸਨਾ ਜੀਭ ਹੈ ਨਾ, ਵੇਖ ਤੂੰ ਸੁਣਨ ਗਿੱਝਾ ਏ, ਤੂੰ ਸੁਣਨ ਗਿੱਝਾ ਏ ਬਾਬਿਆਂ ਦੀਆਂ ਕਥਾ ਤੇ ਕਹਾਣੀਆਂ, ਫਲਾਣੇ ਬਾਬੇ ਨੇ ਆਹ ਕੁਝ ਕਰਤਾ, ਫਲਾਣੇ ਬਾਬੇ ਨੇ, ਤੂੰ ਵੇਖ ਤੂੰ ਕੀ ਕਰਤਾ। ਬਸ ਇੱਥੇ ਖਲੋ, ਤੂੰ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੇ ਖਲੋ ਵੀ ਮੈਂ ਕੀ ਕਰਦਾ। ਬਸ ਇਹ ਨਾ ਕਹੇ ਫਲਾਣਾ ਬਾਬਾ ਆਹ ਕੁਝ ਕਰਦਾ, ਤੂੰ ਕਹੇ ਮੈਂ ਕੀ ਕਰਦਾ, ਮੇਰੀ ਗੱਲ ਦੱਸੋ ਜੀ। ਤੇ ਮੰਨ ਇੱਥੇ ਵੀ ਮੈਂ ਝੂਠ ਬੋਲਦਾ। ਚੁੱਪ ਹੋ ਗਏ ਹੁਣ। ਮੈਂ ਕੀ ਕਿਹਾ? ਮੰਨ ਮੇਰਾ ਕਿਰਦਾਰ ਝੂਠਾ ਏ, ਮੈਂ ਆਪ ਝੂਠਾ ਵਾਂ ਤੇ ਝੂਠ ਦੀ ਕਮਾਈ ਖਾਨਾ। ਮੇਰੀ ਕਿਰਤ ਵਿੱਚ ਵੀ ਝੂਠ ਜੇ, ਮੇਰੀ ਅੱਖ ਵਿੱਚ ਵੀ ਝੂਠ ਜੇ, ਮੇਰੇ ਕੰਨ 'ਚ ਵੀ ਝੂਠ ਜੇ, ਮੇਰੇ ਹਰ ਕਰਮ ਵਿੱਚ ਝੂਠ ਛੁਪਿਆ ਪਿਆ ਜੇ, ਮੈਨੂੰ ਬਖਸ਼ ਲਾ, ਮੇਰੇ ਪੱਲੇ ਸੱਚ ਨਹੀਂ। ਨਾਨਕ ਵਖਾਣੈ ਬੇਨਤੀ ਜਿਨ ਸੱਚ ਪੱਲੇ ਹੋਏ, ਇਹ ਸੱਚ ਸਭਨਾ ਕਾ ਖਸਮ ਹੈ। ਇਹ ਜਿਹੜਾ ਸੱਚ ਸੱਚ ਸ਼ਬਦ ਹੈ ਨਾ, ਆਦ ਸੱਚ ਜੁਗਾਦ ਸੱਚ ਹੈ ਵੀ, ਇਹ ਜਿਹੜਾ ਸੱਚ ਹੈ ਨਾ ਸੱਚ, ਇਹ ਸਾਰੀ ਕਾਇਨਾਤ ਦਾ ਖਸਮ ਆ, ਖਸਮ। ਜਿਨ੍ਹਾਂ ਦੇ ਪੱਲੇ ਸੱਚ ਨਹੀਂ ਸਮਝ ਲਓ ਉਹਨਾਂ ਦਾ ਪਤੀ ਨਹੀਂ ਹੈਗਾ, ਵਿਧਵਾ ਹੈ ਉਹ ਜੀਵ ਆਤਮਾ, ਉਹਦਾ ਪਤੀ ਨਹੀਂ ਸਿਰ ਤੇ ਆ। ਜਿਸ ਬਖਸ਼ੇ ਸੋ ਜਨ ਪਾਵੇ। ਇੱਥੇ ਵੀ ਕਿਉਂ ਨਹੀਂ ਟਿਕਦੇ? ਉੱਥੇ ਸੱਚ ਵਰਤਦਾ। ਗੁਰੂ ਨਾਨਕ ਦੇ ਘਰ 'ਚ ਕੀ ਵਰਤਦਾ? ਫੇਰ ਬੋਲੋ, ਉੱਥੇ ਸੱਚ ਵਰਤਦਾ, ਕੂੜਿਆਰਾਂ ਚਿੱਤ ਉਦਾਸ, ਕੂੜਿਆਰਾਂ ਚਿੱਤ।
ਇੱਥੇ ਸੱਚਾ ਸ਼ਾਹ ਇੱਕ ਅੰਗ ਤੋਂ ਚੌਦਾਂ ਸੌ ਤੀਹ ਅੰਗ ਤੱਕ। ਕੀ ਜੀ ਕੀ ਧੀਓ ਬੋਲੋ ਨਾ ਸਾਰੇ। ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਸ਼ਾਹ ਨੇ ਸੱਚੇ ਨੇ ਕਿ ਝੂਠੇ? ਸੱਚਾ ਸ਼ਾਹ ਸੱਚੇ ਵਣਜਾਰੇ, ਉਥੇ ਕੂੜੇ ਨਾ ਟਿਕਣ, ਉਥੇ ਕੂੜੇ ਨਾ। ਫਿਰ ਬੋਲੋ, ਸਰਵਰ ਹੰਸ ਧੁਰੇ ਹੀ ਮੇਲਾ, ਖਸਮੇ ਏਵੇਂ ਭਾਣਾ। ਸਰਵਰ ਅੰਦਰ ਹੀਰਾ ਮੋਤੀ, ਉਪਦੇਸ਼ ਦੇ ਹੀਰੇ ਤੇ ਮੋਤੀ, ਮਤ ਵਿੱਚ ਰਤਨ। ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਖਾਣਾ। ਆ ਜਿੰਨੇ ਤੁਸੀਂ ਸਿੱਖ ਬੈਠੇ ਹੋ, ਤੁਸੀਂ ਹੰਸ ਜੇ। ਆ ਮੇਰੀਆਂ ਧੀਆਂ ਦੀਆਂ ਰੂਹਾਂ ਬੈਠੀਆਂ ਹੰਸ ਨੇ ਤੇ ਮੋਤੀ ਚੁਗਣ ਆਈਆਂ। ਵਾਹਿਗੁਰੂ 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 ਵਾਹਿਗੁਰੂ। ਚੁਗੋ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੰਮ੍ਰਿਤ ਵੇਲਾ ਸੀ ਤੇ ਕੋਈ ਗੁਰੂ ਨਾਨਕ ਦਾ ਸਿੱਖ ਜਪਜੀ ਸਾਹਿਬ ਪੜ੍ਹਦਾ ਸੀ। ਜਪਜੀ ਸਾਹਿਬ ਪੜ੍ਹਦੇ ਦੀ ਸੁਰਤ ਜੁੜ ਗਈ। ਆ ਮੇਰੀਆਂ ਬੱਚੀਆਂ ਗੁਰਸਿੱਖਾਂ ਨੇ ਗੁਰੂ ਅੱਗੇ ਤਰਲਾ ਨਹੀਂ ਪਾਇਆ। ਗਰੀਬ ਨਵਾਜ ਕਿਤੇ ਉਹ ਨਜ਼ਾਰਾ ਵਿਖਾ ਹਾਂ, ਮਿਲਬੇ ਕੀ ਮਹਿਮਾ। ਜਿਨ੍ਹਾਂ ਜਿਨ੍ਹਾਂ ਨੂੰ ਬਾਣੀ ਆਉਂਦੀ, ਮਰਦ ਬਣੋ, ਲੱਕ ਸਿੱਧਾ ਕਰੋ, ਬੋਲੋ ਮਿਲਬੇ ਕੀ। ਮੈਂ ਕੀ ਮਿਲਣਾ ਹੈ ਭਲਾ? ਸੁਰਤ ਤੇ ਸ਼ਬਦ ਜਦੋਂ ਮਿਲਦੇ ਨੇ, ਧਿਆਨ ਦਿਓ, ਪੰਜਵੇਂ ਪਾਤਸ਼ਾਹ ਕਹਿੰਦੇ ਮਿਲਬੇ ਕੀ ਮਹਿਮਾ, ਮਹਿਮਾ ਮਹਿਮਾ। ਉੱਥੇ ਦੀ ਕਹਾਣੀ, ਜਿੱਦਣ ਸੁਰਤ ਤੇ ਸ਼ਬਦ ਇੱਕ ਹੁੰਦੇ, ਕਰਮਖੰਡ ਕੀ ਬਾਣੀ, ਤਿੱਥੇ ਜਿੱਥੇ ਹੋਰ ਰਹਿ ਹੀ ਨਹੀਂ ਜਾਂਦਾ, ਸੁਰਤ ਤੇ ਸ਼ਬਦ ਇੱਕ ਹੋ ਜਾਂਦੇ। ਮੈਂ ਫਿਰ ਅੱਖਾਂ ਤੁਸਾਂ ਤੇ ਮੈਂ ਕਹਾਣੀਆਂ ਸੁਣੀਆਂ ਨੇ ਸਰੀਰਾਂ ਦੀਆਂ, ਤੁਸੀਂ ਸ਼ਬਦ ਦੀ ਸਾਖੀ ਨਹੀਂ ਸੁਣੀ। ਆਖੋ ਵਾਹਿਗੁਰੂ। ਸਰਮਖੰਡ ਕੀ ਬਾਣੀ ਰੂਪ। ਤੁਸੀਂ ਕਦੀ ਇੱਕ ਵਜੇ ਉੱਠ ਕੇ ਸਿਰ 'ਚ ਪਾਣੀ ਪਾ ਕੇ ਸ਼ਰਮਖੰਡ ਵਿੱਚ ਨਹੀਂ ਬੈਠੇ। ਇੱਕ ਵਜੇ ਉੱਠ ਕੇ ਸਿਰ 'ਚ ਠੰਡਾ ਪਾਣੀ ਪਾ ਕੇ ਚੌਂਕੜਾ ਮਾਰ ਕੇ ਰੀੜ੍ਹ ਦੀ ਹੱਡੀ ਸਿੱਧੀ ਕਰਕੇ ਨੱਕ ਦੀ ਕਰੁੰਬਲੀ ਤੇ ਸੁਰਤ ਟਿਕਾ ਕੇ ਤੁਸੀਂ ਕਦੀ ਸ਼ਰਮਖੰਡ ਵਿੱਚ ਨਹੀਂ ਬੈਠੇ। ਗੁਰੂ ਨਾਨਕ ਕਿਰਪਾ ਕਰੇ ਤੁਹਾਡੇ ਚੋਂ ਬੜੇ ਬੜੇ ਜੁੜੇ ਵੀ ਬੈਠੇ ਹੋਣਗੇ।
ਜਿਹੜੇ ਸਰਮਖੰਡ ਵਿੱਚ ਬੈਠੇ ਬਾਬੇ ਨਾਨਕ ਨੂੰ ਪੁੱਛਦੇ, ਸਤਿਗੁਰੂ ਸਰਮਖੰਡ ਦਾ ਫੋਟੋ ਵਿਖਾਓ, ਰੂਪ ਕੀ ਹੈ? ਮੇਰੇ ਬਾਬੇ ਨਾਨਕ ਨੇ ਆਖਿਆ, ਕੋਈ ਇੱਕ ਵਜੇ ਉੱਠਣ ਵਾਲਾ ਬਹੁਤ ਕੁਝ ਘੜਦਾ ਹੈ। ਜਿੱਥੇ ਘਾੜਤ ਘੜੀਏ ਬਹੁਤ ਅਗਨੋ, ਘਾੜਤ ਘੜੀਏ, ਟਿਕ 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 ਟਿਕ, ਵਾਹਿਗੁਰੂ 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 ਵਾਹਿਗੁਰੂ। ਆਖੋ ਸਤਨਾਮ ਸ੍ਰੀ। ਇਧਰ ਵੇਖੋ ਹੁਣ, ਸਰਮਖੰਡ ਕੀ? ਸਰਮਖੰਡ ਕਿੰਨੇ ਖੰਡ ਨੇ ਜਪਜੀ ਚ ਬੋਲੋ? ਸ਼ਾਬਾਸ਼, ਜਿਉਂਦੇ ਰਹੋ। ਸ਼ੁਰੂਆਤ ਕਿੱਥੋਂ ਹੁੰਦੀ? ਗਿਣਨ ਲੱਗਾ, ਉਂਗਲਾਂ ਤੇ ਗਿਣੋ। ਧਰਮ ਬੋਲੋ, ਸਿੱਧੇ ਹੋ ਜੀ, ਬੋਲੋ। ਗਿਆਨ, ਸਰਮ, ਕਰਮ ਤੇ ਪ੍ਰਾਪਤੀ ਸੱਚ ਦੀ। ਚਾਰੇ ਜਾਗੇ ਤੇ ਪੰਚੈਨ, ਆਪ ਸੱਚ ਵਾਹਿਗੁਰੂ।